ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ aam aadmi party ਦੀ ਸਰਕਾਰ ਨੂੰ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਕੀ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਅਸੀਂ ਮਨਰੇਗਾ ਦੀ ਜੰਗ ਜਿੱਤ ਲਈ? ਕਿਉਂਕਿ ਜਿਸ ਤਰੀਕੇ ਅੱਜ aam aadmi party ਦੇ ਬੁਲਾਰੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਉਹਨਾਂ ਦਾ ਤਾਂ ਮਕਸਦ ਬੜਾ ਸਾਫ਼ ਹੈ ਕਿ ਜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇਤਿਹਾਸ ਸਿਰਜਤਾ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਮਨਰੇਗਾ ਦਾ ਜਿਹੜਾ ਕੇਂਦਰ ਸਰਕਾਰ ਤਬਦੀਲੀ ਲਿਆ ਰਹੀ ਹੈ ਉਹਦਾ ਵਿਰੋਧ ਕਰਕੇ। ਔਰ ਇਹੀ ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੀ ਸੱਤਾ ਕੁਝ ਐਸੇ ਲੋਕਾਂ ਦੇ ਹੱਥ ਦੇ ਵਿੱਚ ਆ ਗਈ ਹੈ ਜਿਹੜੇ ਸਿਰਫ ਤੇ ਸਿਰਫ ਇੱਕ ਮਸ਼ਹੂਰੀ ਦੀ ਦੁਕਾਨ ਚਲਾ ਰਹੇ। ਮੈਂ aam aadmi party ਨੂੰ ਪੁੱਛਣਾ ਚਾਹੁੰਦਾ ਕਿ ਮਨਰੇਗਾ ਦਾ ਵਿਰੋਧ ਕਿੱਥੇ ਕਰਨਾ ਸੀ? ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਜਿੱਥੇ ਤੁਹਾਡੇ ਮੈਂਬਰ ਪਾਰਲੀਮੈਂਟ ਨੇ, ਜਿੱਥੇ ਤੁਹਾਡੇ ਰਾਜ ਸਭਾ ਦੇ ਮੈਂਬਰ ਨੇ, ਲੋਕ ਸਭਾ ਦੇ ਮੈਂਬਰ ਨੇ, ਉੱਥੇ ਤਾਂ ਤੁਹਾਡੇ ਸਾਰੇ ਮੈਂਬਰ ਵਿਅਸਤ ਨੇ, ਕੋਈ ਕਿਸੇ ਸਰਕਾਰੀ ਧਿਰ ਦੇ ਮੰਤਰੀ ਦੇ ਨਾਲ ਫੋਟੋ ਖਿਚਾ ਰਿਹਾ ਤੇ ਉਰੇ ਵਿਸ਼ੇਸ਼ ਇਜਲਾਸ ਬੁਲਾ ਕੇ ਤੁਸੀਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰ ਰਹੇ ਹੋ। ਕਿੰਨੇ ਵਿਸ਼ੇਸ਼ ਇਜਲਾਸ 2022 ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬੁਲਾਏ ਨੇ, ਚਾਹੇ ਫਲੱਡਸ ਨੂੰ ਲੈ ਕੇ ਹੋਵੇ, ਚਾਹੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਹੋਵੇ। ਹੁਣੀ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਜਿੱਥੇ ਪੰਜਾਬ ਨੂੰ ਤਾਂ ਕੁਝ ਨਹੀਂ ਮਿਲਿਆ। ਹਾਂ, ਦਿੱਲੀ ਦੇ ਠੇਕੇਦਾਰਾਂ ਨੇ 40-45 ਕਰੋੜ ਉੱਥੇ ਬਣਾਇਆ ਕਿਉਂਕਿ ਟੈਂਟ, ਕੁਰਸੀਆਂ ਸਭ ਦਿੱਲੀ ਤੋਂ ਹੈ। ਔਰ ਇੱਕ ਇੱਕ ਕਰਕੇ ਇਸ aam aadmi party ਦੀ ਸਰਕਾਰ ਨੇ ਪੰਜਾਬ ਦੇ ਤਾਂ ਸਾਰੇ ਹੱਕ ਸਰੈਂਡਰ ਕਰਤੇ, ਚਾਹੇ BSF 50 kilometre ਅੰਦਰ ਆਉਣੀ ਹੋਵੇ, ਸਿਟਕੋ ਚ ਨੁਮਾਇੰਦਗੀ ਖਤਮ, BBMB ਚ ਖਤਮ, ਚੰਡੀਗੜ੍ਹ ਚ ਵੱਖਰੀ ਹਰਿਆਣਾ ਨੂੰ ਜ਼ਮੀਨ ਦੇਣ ਦੀ ਗੱਲ ਚੱਲੀ ਹੋਵੇ, ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਡਾਕਾ ਵੱਜਿਆ ਹੋਵੇ, ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਜੀ ਵਿਸ਼ੇਸ਼ ਸੈਸ਼ਨ ਦੀ ਜਿਹੜੀ ਰਾਜਨੀਤੀ ਖੇਡ ਰਹੇ ਹਾਂ ਤੇ ਉੱਥੇ ਅਸੀਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੇ। ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਹਲੇ ਤੱਕ ਮੁੱਖ ਮੰਤਰੀ ਭਗਵੰਤ ਮਾਨ, aam aadmi party ਦੇ ਮੰਤਰੀ, ਇਹਨਾਂ ਦੇ ਬੁਲਾਰੇ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਜੋ ਸ਼ਿਵਰਾਜ ਚੌਹਾਨ ਸਾਹਿਬ ਨੇ ਵੱਡੇ ਇਲਜ਼ਾਮ ਪੰਜਾਬ ਦੀ ਸਰਕਾਰ ਤੇ ਲਾਏ ਨੇ ਕਿ ਪੰਜਾਬ ਦੇ ਵਿੱਚ ਮਨਰੇਗਾ ਦਾ ਘੁਟਾਲਾ ਹੋਇਆ। ਪਹਿਲਾਂ ਐਕਸਾਈਜ਼ ਦਾ ਘੁਟਾਲਾ, ਹੁਣ ਮਨਰੇਗਾ ਦਾ ਘੁਟਾਲਾ। ਇਹਦੇ ਬਾਰੇ ਪੰਜਾਬ ਦੀ ਸਰਕਾਰ ਚੁੱਪ ਹੈ। ਤਾਂ ਦਿਖਾ ਤਾਂ ਅਸੀਂ ਐ ਰਹੇ ਹਾਂ ਕਿ ਜੀ ਵਿਸ਼ੇਸ਼ ਇਜਲਾਸ ਬੁਲਾ ਕੇ ਤਾਂ ਪਤਾ ਨਹੀਂ ਅਸੀਂ ਕਿਹੜੀ ਜੰਗ ਜਿੱਤ ਲਈ, ਜਦ ਕਿ ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਪੰਜਾਬ ਦੀ ਵਿਧਾਨ ਸਭਾ ਕੋਲੇ ਕੋਈ ਪਾਵਰ ਹੈ ਕਿ ਜੋ ਕਾਨੂੰਨ ਦੇਸ਼ ਦੇ ਰਾਸ਼ਟਰਪਤੀ ਨੇ ਪਾਸ ਕਰਤਾ ਤੁਸੀਂ ਉਹਦੇ 'ਚ ਕੋਈ ਤਬਦੀਲੀ ਕਰ ਸਕੋ? ਲੜਾਈ ਲੜਨੀ ਹੈ ਦਿੱਲੀ ਜਾ ਕੇ। ਦਿੱਲੀ aam aadmi party ਜਾਂਦੀ ਨਹੀਂ ਕਿਉਂਕਿ ਘੁਟਾਲੇ ਮਨਰੇਗਾ ਦੇ ਵਿੱਚ ਨੇ ਔਰ ਇਸੇ ਗੱਲ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਜਿੱਥੇ ਲੜਾਈ ਲੜਨੀ ਚਾਹੀਦੀ ਹੈ ਉੱਥੇ ਅਸੀਂ ਲੜਾਈ ਲੜ ਨਹੀਂ ਪਾ ਰਹੇ, ਉੱਥੇ ਅਸੀਂ ਘਿਓ ਖਿਚੜੀ ਹੋ ਕੇ ਖੇਡ ਰਹੇ ਹਾਂ। ਸੋ ਮੇਰੀ aam aadmi party ਨੂੰ, ਇਹਨਾਂ ਦੇ ਬੁਲਾਰਿਆਂ ਨੂੰ ਬੇਨਤੀ ਹੈ ਕਿ ਪੰਜਾਬ ਦਾ ਨੁਕਸਾਨ ਕਰਕੇ ਇਹ ਦਿਖਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਕਿ ਤੁਸੀਂ ਪੰਜਾਬ ਲਈ ਕੀ ਕਰ ਰਹੇ ਹੋ। ਪੰਜਾਬ ਨੂੰ ਬਰਬਾਦੀ ਵੱਲ ਧੱਕਿਆ ਇਸ aam aadmi party ਦੀ ਸਰਕਾਰ ਨੇ। ਹਾਂ, ਅੱਜ ਅਸੀਂ ਵਿਧਾਨ ਸਭਾ 'ਚ ਖੜੇ ਹੋ ਕੇ ਸ਼੍ਰੋਮਣੀ akali dal ਬਾਰੇ ਬੋਲ ਰਹੇ ਹਾਂ, ਠੀਕ ਹੈ, ਡਾਕਟਰ ਸੁੱਖੀ ਵੀ ਤੁਹਾਡੇ ਨੇ, ਆਲੀ ਸਾਹਿਬ ਵੀ ਤੁਹਾਡੇ ਨੇ। ਉਹ ਤਾਂ ਦਾਖੇ ਦੀ ਇਲੈਕਸ਼ਨ ਨੇ ਸਪਸ਼ਟ ਕਰਤਾ ਕਿ ਕਿਵੇਂ aam aadmi party ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਉੱਥੇ ਆਲੀ ਸਾਹਿਬ ਦੇ ਬੰਦੇ ਜਿੱਤੇ। ਸੋ ਇਹ ਕੋਈ ਬਾਹਲਾ ਲੰਬਾ ਚੌੜਾ ਵਿਸ਼ਾ ਨਹੀਂ, ਇਹ ਸਾਰਿਆਂ ਦੇ ਸਾਹਮਣੇ ਹੈ, ਸੱਚਾਈ ਸਾਰਿਆਂ ਦੇ ਸਾਹਮਣੇ।
ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ aam aadmi party ਸਿਰਫ ਤੇ ਸਿਰਫ ਡਰਾਮਿਆਂ ਦੀ ਸਿਆਸਤ ਕਰਕੇ ਪੰਜਾਬ ਦਾ ਸਮਾਂ ਬਰਬਾਦ ਕਰ ਰਹੀ ਹੈ? ਕਿਉਂਕਿ ਹੱਕ ਪੰਜਾਬ ਦਾ ਇੱਕ ਵੀ ਬਚਾਉਣ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਕਾਮ ਰਹੇ ਨੇ। ਸੋ ਇਹ ਵਿਸ਼ੇਸ਼ ਇਜਲਾਸ ਦੀ ਜਿਹੜੀ ਰਾਜਨੀਤੀ ਹੈ, ਇਹ ਵਿਸ਼ੇਸ਼ ਇਜਲਾਸ ਦੀ ਰਾਜਨੀਤੀ 'ਚ ਸਿਰਫ ਪੰਜਾਬੀਆਂ ਦਾ ਪੈਸਾ ਤੇ ਸਮਾਂ ਮੁੱਖ ਮੰਤਰੀ ਸਾਹਿਬ ਤੁਸੀਂ ਬਰਬਾਦ ਕਰ ਰਹੇ ਹੋ। ਪੰਜਾਬ ਨੂੰ ਇਹ 'ਚੋਂ ਮਿਲਿਆ ਕੱਖ ਵੀ ਨਹੀਂ।